ਦੋਸਤੋ, ਅੱਜ ਗੱਲ ਕਰਾਂਗੇ ਕਿ ਨਦੀ ਦਾ ਪਾਣੀ ਮਿੱਠਾ ਹੁੰਦਾ ਹੈ ਅਤੇ ਸਮੁੰਦਰਾਂ ਦਾ ਪਾਣੀ ਖਾਰਾ ਕਿਉਂ ਹੁੰਦਾ ਹੈ। ਆਓ ਜਾਣਦੇ ਹਾਂ ਇਸ ਦੇ ਬਾਰੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਨਦੀ ਦਾ ਪਾਣੀ ਮਿੱਠਾ ਹੁੰਦਾ ਹੈ, ਇਸ ਲਈ ਅਸੀਂ ਇਸ ਨੂੰ ਪੀ ਸਕਦੇ ਹਾਂ, ਜਦਕਿ ਸਮੁੰਦਰ ਦਾ ਪਾਣੀ ਖਾਰਾ ਹੁੰਦਾ ਹੈ, ਜਿਸ ਕਰਕੇ ਅਸੀਂ ਇਸ ਨੂੰ ਪੀ ਨਹੀਂ ਸਕਦੇ। ਜੇਕਰ ਸਾਰੇ ਸਮੁੰਦਰਾਂ ਦਾ ਪਾਣੀ ਮਿੱਠਾ ਹੁੰਦਾ ਅਤੇ ਖਾਰਾ ਨਾ ਹੁੰਦਾ ਤਾਂ ਸੰਸਾਰ ਵਿੱਚ ਪਾਣੀ ਦੀ ਕੋਈ ਕਮੀ ਨਾ ਹੁੰਦੀ। ਇੱਕ ਰਿਪੋਰਟ ਦੇ ਮੁਤਾਬਕ ਜੇਕਰ ਸਾਰੇ ਸਮੁੰਦਰਾਂ ਵਿੱਚੋਂ ਸਾਰਾ ਲੂਣ ਕੱਢ ਕੇ ਜ਼ਮੀਨ ਉੱਤੇ ਫੈਲਾਇਆ ਜਾਵੇ ਤਾਂ ਇਸ ਦੀ ਪਰਤ ਬਹੁਤ ਉੱਚੀ ਹੋ ਜਾਵੇਗੀ। ਆਓ ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਨਦੀ ਦਾ ਪਾਣੀ ਮਿੱਠਾ ਕਿਉਂ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਨਦੀਆਂ ਵਿੱਚ ਝਰਨਿਆਂ ਦਾ ਪਾਣੀ ਹੁੰਦਾ ਹੈ, ਇਸ ਦੇ ਨਾਲ ਹੀ ਇਸ ਵਿੱਚ ਬਰਸਾਤ ਦਾ ਪਾਣੀ ਵੀ ਹੁੰਦਾ ਹੈ ਅਤੇ ਕਿਉਂਕਿ ਨਦੀ ਦੂਰੋਂ ਦੂਰੋਂ ਵਹਿ ਕੇ ਜਾਂਦੀਆਂ ਹਨ, ਜਿਸ ਨਾਲ ਕੁਦਰਤ ਦੇ ਹੋਰ ਪਦਾਰਥ ਮਿਲਦੇ ਹਨ ਜੋ ਕਿ ਇਸ ਵਿੱਚ ਘੁਲ ਜਾਂਦੇ ਹਨ, ਜੋ ਕਾਫੀ ਮਾਤਰਾ ਵਿੱਚ ਹੁੰਦੇ ਹਨ। ਇਸ ਲਈ ਨਦੀਆਂ ਦਾ ਪਾਣੀ ਮਿੱਠਾ ਹੀ ਨਹੀਂ ਸਗੋਂ ਸਾਫ਼ ਵੀ ਮੰਨਿਆ ਜਾਂਦਾ ਹੈ। ਸਮੁੰਦਰ ਵਿੱਚ ਲੂਣ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਇਹ ਲੂਣ ਨਦੀਆਂ ਤੋਂ ਹੀ ਸਮੁੰਦਰ ਵਿੱਚ ਮਿਲਦਾ ਹੈ। ਦਰਅਸਲ ਸਮੁੰਦਰ ਵਿੱਚ ਲੂਣ ਆਉਣ ਦੇ ਦੋ ਕਾਰਨ ਹੋ ਸਕਦੇ ਹਨ। ਪਹਿਲਾ ਇਹ ਕਿ ਸਮੁੰਦਰ ਵਿੱਚ ਜ਼ਿਆਦਾਤਰ ਲੂਣ ਨਦੀਆਂ ਤੋਂ ਆਉਂਦਾ ਹੈ। ਕਿਹਾ ਜਾਂਦਾ ਹੈ ਕਿ ਮੀਂਹ ਦਾ ਪਾਣੀ ਥੋੜ੍ਹਾ ਤੇਜ਼ਾਬੀ ਹੁੰਦਾ ਹੈ। ਜਦੋਂ ਕਿ ਇਹ ਪਾਣੀ ਜ਼ਮੀਨ ਵਿੱਚ ਚੱਟਾਨਾਂ 'ਤੇ ਡਿੱਗਦਾ ਹੈ ਤਾਂ ਇਹ ਉਹਨਾਂ ਨੂੰ ਮਿਟਾਉਂਦਾ ਹੈ ਅਤੇ ਉਸ ਤੋਂ ਬਣਿਆ ਹੋਇਆ ਲੋਹਾ ਦਰਿਆਵਾਂ ਰਾਹੀਂ ਸਮੁੰਦਰ ਵਿੱਚ ਘੁਲ ਜਾਂਦਾ ਹੈ। ਇਸ ਕਾਰਨ ਸਮੁੰਦਰ ਦਾ ਪਾਣੀ ਖਾਰਾ ਹੋ ਰਿਹਾ ਹੈ। ਇਸ ਤੋਂ ਇਲਾਵਾ ਕਲੋਰੀਨ ਅਤੇ ਸੋਡੀਅਮ ਦੇ ਜ਼ਿਆਦਾ ਤੱਤ ਸਮੁੰਦਰ ਦੇ ਪਾਣੀ ਵਿੱਚ ਮੌਜੂਦ ਹੁੰਦੇ ਹਨ। ਇਹ ਦੋਵੇਂ ਮਿਲ ਕੇ ਸਮੁੰਦਰ ਵਿੱਚ ਘੁਲਣ ਵਾਲੇ ਪਚਾਸੀ ਫੀਸਦੀ ਆਇਰਨ ਬਣਾਉਂਦੇ ਹਨ। ਇਸ ਤੋਂ ਬਾਅਦ ਮੈਗਨੀਸ਼ੀਅਮ ਅਤੇ ਸਲਫੇਟ ਦਸ ਫੀਸਦੀ ਬਣਦਾ ਹੈ। ਇਸ ਕਾਰਨ ਇਸ ਵਿੱਚ ਬਾਕੀ ਬਚੇ ਹੋਏ ਆਇਰਨਾਂ ਦੀ ਮਾਤਰਾ ਬਹੁਤ ਘੱਟ ਹੈ। ਇਸੇ ਕਰਕੇ ਸਮੁੰਦਰਾਂ ਦਾ ਪਾਣੀ ਸਾਨੂੰ ਹਮੇਸ਼ਾ ਖਾਰਾ ਲੱਗਦਾ ਹੈ ਅਤੇ ਪੀਣ ਯੋਗ ਨਹੀਂ ਸਮਝਿਆ ਜਾਂਦਾ।